ਸੰਗਤ ਮੰਡੀ ਵਿਖੇ ਇੱਕ ਨੌਜਵਾਨ ਦਾ ਗੋਲੀਆਂ ਮਾਰ ਕੇ ਕੀਤਾ ਕਤਲ, ਦੁਪਹਿਰ ਸਮੇਂ ਵਾਰਦਾਤ ਨੂੰ ਦਿੱਤਾ ਅੰਜਾਮ, ਮੌਕੇ ਤੇ ਪਹੁੰਚੀ ਪੁਲਿਸ ਜਾਂਚ ਵਿੱਚ ਜੁਟੀ। ਦੱਸ ਦਈਏ ਕਿ ਸੰਗਤ ਮੰਡੀ ਵਿਖੇ ਅੱਜ ਇੱਕ ਸੈਂਤੀ ਸਾਲਾ ਨੌਜਵਾਨ ਦਾ ਗੋਲੀਆਂ ਮਾਰ ਕੇ ਕਤਲ ਕੀਤੇ ਜਾਣ ਦੀ ਖਬਰ ਮਿਲੀ ਹੈ। ਮੌਕੇ ਤੇ ਥਾਣਾ ਸੰਗਤ ਦੇ ਮੁਖੀ, ਬਠਿੰਡਾ ਦਿਹਾਤੀ ਦੇ ਡੀਐਸਪੀ ਮਨਜੀਤ ਸਿੰਘ ਅਤੇ ਐਸਪੀਡੀ ਅਜੇ ਗਾਂਧੀ ਪੁਲਿਸ ਪਾਰਟੀ ਨੂੰ ਨਾਲ ਲੈ ਕੇ ਮੌਕੇ ਤੇ ਪਹੁੰਚ ਗਏ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਐਸਪੀਡੀ ਨੇ ਦੱਸਿਆ ਹੈ ਕਿ ਜਿਨ੍ਹਾਂ ਨੌਜਵਾਨਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ, ਉਹਨਾਂ ਦੀ ਪਛਾਣ ਹੋ ਚੁੱਕੀ ਹੈ ਅਤੇ ਉਹਨਾਂ ਨੂੰ ਜਲਦ ਹੀ ਗ੍ਰਿਫਤਾਰ ਕਰ ਲਿਆ ਜਾਵੇਗਾ। ਇਹਨਾਂ ਦੱਸਿਆ ਹੈ ਕਿ ਇਹ ਇਹਨਾਂ ਦੀ ਪੁਰਾਣੀ ਰੰਜਿਸ਼ ਦੱਸੀ ਜਾ ਰਹੀ ਹੈ ਅਤੇ ਇਹਨਾਂ ਦਾ ਪੁਰਾਣਾ ਲੜਾਈ ਝਗੜਾ ਚੱਲ ਰਿਹਾ ਹੈ।
ਸੁੱਤਾ ਪਿਆ ਸੀ ਤੇ ਮੈਂ ਰੇਡੂ ਲਈ ਪਿਆ ਸੀ ਤੇ ਇੱਥੇ ਚਾਰ ਪੰਜ ਮੁੰਡੇ ਜਾਏ, ਮੈਨੂੰ ਪ- ਪਤਾ ਉਦੋਂ ਲੱਗਾ ਖੜਕਾ ਜਿਹਾ ਪੜਾਕਾ ਪਿਆ। ਮੈਂ ਕਿਹਾ ਕਿ ਕਾਰ ਦਾ ਪ- ਪੜਾਕਾ ਪਿਆ, ਮਾਰ ਬਾਹਰ ਆਇਆ ਤੇ ਉਹ ਕੁੜੀ ਕਹਿੰਦੀ ਆਹ ਪਾਪਾ ਪਾਪਾ, ਪਾਪੇ ਗੋਲੀ ਮਾਰੀ। ਬਸ ਆਹ ਗੱਲ ਹੈ ਜੀ, ਉਹ ਭੱਜ ਗਏ ਬਸ।
ਕੀ ਨਾਂ ਸੀ ਉਹਨਾਂ ਦਾ?
ਹੈ?
ਨਾ ਕਿਹਨੇ, ਕਿਹਦੇ ਗੋਲੀ ਕਿਹਦੇ ਵੱਜੀ ਆ?
ਉਹ ਕਾਲੇ ਦੇ ਜੀ।
ਕਿੰਨੀ ਉਮਰ ਆ?
ਉਹ ਹੋਊਗੀ ਪੰਤਾਲੀ ਸਾਲ ਦੀ।
ਕਿੰਨੇ ਬੱਚੇ ਉਹਨਾਂ ਦੇ?
ਹੈ?
ਕਿੰਨੇ ਬੱਚੇ ਆ?
ਚਾਰ ਕੁੜੀਆਂ ਜੀ।
ਕਿੱਥੇ ਲੈ ਗਏ ਅੱਜ ਹੁਣ ਹੁਣ ਕਿੱਥੇ ਲੈ ਕੇ ਕਾਲਾ ਸਿੰਘ ਨੂੰ?
ਹੈ? ਬਹਿੰਡੇ ਜੀ।
ਗੋਲੀ ਕਿੱਥੇ ਲੱਗੀ ਆ?
ਹੈ?
ਗੋਲੀ ਕਿੱਥੇ ਲੱਗੀ?
ਇੱਥੇ ਵੱਜੀ ਜਦੋਂ ਉਹ ਇੱਥੇ ਲੱਗਦਾ ਦੇਖਿਆ ਮੈਂ। ਇੱਥੇ ਵੱਜਣ ਕੋਲ।
ਵਿੱਚ ਇਹਨਾਂ ਦਾ ਪਹਿਲਾਂ ਆਪਸ ਦੇ ਵਿੱਚ ਲੜਾਈ ਝਗੜਾ ਹੋ- ਹੈਗਾ ਸੀ ਤੇ ਜਿਹੜਿਆਂ ਬੰਦਿਆਂ ਨੇ ਆਹ ਕੰਮ ਕੀਤਾ ਹੈ, ਉਹਨਾਂ ਨੂੰ ਸਾਰਿਆਂ ਨੂੰ ਅਸੀਂ ਆਇਡੈਂਟੀਫਾਈ ਕਰ ਲਿਆ ਹੈ। ਗੱਡੀ ਜਿਹੜੀ ਵਾਰਦਾਤ ਦੇ ਵਿੱਚ ਯੂਜ਼ ਹੋਈ ਸੀ, ਉਹਦਾ ਨੰਬਰ ਵੀ ਸਾਡੇ ਕੋਲ ਆ ਗਏ ਆ। ਸਾਡੀ ਵੱਖ-ਵੱਖ ਟੀਮਾਂ ਉਹਨਾਂ ਦੋਸ਼ੀਆਂ ਨੂੰ ਫੜਨ ਲਈ ਐਫਰਟਸ ਕਰਨ ਰਹੀ ਹੈ ਤੇ ਅਸੀਂ ਜਲਦੀ ਜਿੰਨੇ ਵੀ ਦੋਸ਼ੀ ਹੈ ਦੇ ਵਿੱਚ ਇਨਵੋਲਵ ਹੈਗੇ ਨੇ, ਉਹਨਾਂ ਨੂੰ ਸਾਰਿਆਂ ਨੂੰ ਅਸੀਂ ਫੜ ਲਵਾਂਗੇ।
ਡੈਥ ਹੋ ਚੁੱਕੀ ਹੈ ਲੜਕੇ ਦੀ?
ਹਾਂਜੀ, ਉਹਨਾਂ ਦੀ ਡੈਥ ਹੋ ਚੁੱਕੀ ਹੈ।
ਕੀ ਨਾਮ ਸੀ?
ਸੂਰਜ।
ਉਮਰ ਕਿੰਨੀ ਸਰ?
ਸੈਂਤੀ ਸਾਲ ਦੇ ਕਰੀਬ ਇਹਦੀ ਏਜ ਹੈਗੀ।
ਕਿਸ ਲੈ ਨੂੰ ਲੈ ਕੇ ਹੋਇਆ ਮਾਮਲਾ ਕਤਲ ਹੋਇਆ ਲੱਗਦਾ ਹੈ?
ਇਹਨਾਂ ਦੀ ਆਪਸ ਦੀ ਪਹਿਲਾਂ ਦੀ ਲੜਾਈ ਝਗੜਾ ਚੱਲਦਾ ਸੀ। ਉਹ ਜਿਹੜੇ ਬੰਦੇ ਹੈਗੇ ਨੇ ਦੋਸ਼ੀ, ਉਹ ਸਾਰੇ ਇੱਥੇ ਇਹਦੇ ਘਰੇ ਆਏ ਸੀ। ਉਹਨਾਂ ਨੇ ਗੇਟ ਖੜਕਾਇਆ, ਉਹਨੇ ਗੇਟ ਨਹੀਂ ਖੋਲ੍ਹਿਆ ਤੇ ਉਹਨਾਂ ਨੇ ਬਾਹਰੋਂ ਫਾਇਰ ਕੀਤਾ। ਉਹ ਉਹਦੇ ਛਾਤੀ ਦੇ ਵਿੱਚ ਵੱਜਿਆ ਤੇ ਉਹਦੇ ਕਰਕੇ ਉਹਨਾਂ ਦੀ ਮੌਤ ਹੋ ਗਈ ਹੈ।
ਸਰ, ਕਿੰਨੇ ਬੰਦੇ ਆ ਲੱਗਦੇ?
ਹਜੇ ਤੱਕ ਪੰਜ ਦੇ ਕਰੀਬ ਬੰਦੇ ਹੈਗੇ ਹੈ। ਚਾਰ ਬੰਦੇ ਅਸੀਂ ਪਛਾਣ ਲਈਏ, ਬਾਕੀ ਇਹ ਕਹਿੰਦੇ ਹੋਰ ਵੀ ਬੰਦੇ ਹੈਗੇ, ਉਹ ਸਾਰਾ ਅਸੀਂ ਵੈਰੀਫਾਈ ਕਰ ਰਹੇ ਹਾਂ, ਪਰ ਚਾਰ ਬੰਦਿਆਂ ਦੀ ਪਛਾਣ ਹੋ ਗਈ ਹੈ।
ਸਰ, ਗੈਂਗਸਟਰਵਾਦ ਦਾ ਮਾਮਲਾ ਹੈ?
ਆਪਸ ਦਾ ਇਹਨਾਂ ਦਾ ਲੜਾਈ ਝਗੜੇ ਦਾ ਮਾਮਲਾ ਹੈ।
ਅਸਲਾ ਜਮ੍ਹਾਂ ਹੋ ਚੁੱਕਿਆ ਜੀ ਥਾਣੇ ਦੇ ਵਿੱਚ, ਫਿਰ ਵੀ?
ਹਜੇ ਤੱਕ ਜੋ ਪਤਾ ਲੱਗਿਆ ਹੈ ਕਿ ਨਜਾਇਜ਼ ਅਸਲਾ ਯੂਜ਼ ਕੀਤਾ ਸੀ ਇਹਨਾਂ ਨੇ, ਉਹ ਅਸੀਂ ਸਾਰਾ ਵੈਰੀਫਾਈ ਕਰਨ ਰਹੇ ਹਾਂ ਕਿ ਅਸਲਾ ਜਿਹੜਾ ਯੂਜ਼ ਕੀਤਾ ਗਿਆ ਉਹ ਨਜਾਇਜ਼ ਹੈਗਾ ਜੀ।